ਹਜੇ ਤਾਂ ਦੋ ਸਾਲ ਹੀ ਹੋਏ ਨੇ, ਹਜੇ ਤਾਂ ਦੋ ਸਾਲ ਹੀ ਹੋਏ ਨੇ, ਹਜੇ ਤਾਂ ਨੰਬਰਿੰਗ ਚੱਲ ਰਹੀ ਹੈ, ਨੰਬਰਿੰਗ। ਫਿਲਮ ਤਾਂ ਸ਼ੁਰੂ ਹੋਊਗੀ ਹਜੇ। ਇਸੇ ਕਰਕੇ ਤਾਂ ਡਰੇ ਫਿਰਦੇ ਨੇ ਇਹ ਵੀ ਯਾਰ ਬੜਾ ਪੰਗਾ ਪੈ ਗਿਆ। ਪਹਿਲਾਂ ਇਹਨਾਂ ਨੂੰ ਉਮੀਦ ਸੀ ਛੇ ਮਹੀਨੇ ਨਹੀਂ ਚੱਲਣੇ, ਫਿਰ ਕਹਿੰਦੇ ਸਾਲ ਤਾਂ ਨਹੀਂ ਕੱਟ ਸਕਦੇ, ਫਿਰ ਕਹਿੰਦੇ ਬਿਜਲੀ ਫ੍ਰੀ ਨਹੀਂ ਕਰ ਸਕਦੇ, ਫਿਰ ਕਹਿੰਦੇ ਕਰ ਤਾਂ ਦਿੱਤੀ ਪਰ ਜ਼ਿਆਦਾ ਦੇਰ ਚੱਲਣੀ ਨਹੀਂ, ਫਿਰ ਕਹਿੰਦੇ ਨੌਕਰੀਆਂ ਨਹੀਂ ਦਿੱਤੀਆਂ ਜਾਣੀਆਂ। ਹੁਣ ਕਹਿੰਦੇ ਬਸ ਕੇਜਰੀਵਾਲ ਅੰਦਰ ਹੋ ਗਿਆ, ਪਾਰਟੀ ਟੁੱਟ ਜੂ। ਅੱਗੇ ਕਹਿਣਗੇ ਚਾਰ ਸਾਲ ਨਹੀਂ ਕੱਟ ਸਕਦੇ, ਫਿਰ ਅੱਗੇ ਪੰਜ, ਫਿਰ ਕਹਿਣਗੇ ਸਤਾਈ ਨਹੀਂ ਜਿੱਤ ਸਕਦੇ। ਸਤਾਈ ਤੋਂ ਬਾਅਦ ਜਵਾਬ ਹੋਊ ਠੀਕ ਹੈ ਜਿੱਤ ਗਏ ਪਰ ਬੱਤੀ ਖਤਰੇ 'ਚ ਹੈ। ਇਹ ਹੀ ਚਲੀ ਜਾਣਗੇ ਤਾਂ ਹੀ ਐਂ ਐਂ ਤੁਰੇ ਫਿਰਨਗੇ। ਤਾਂ ਆਪਦੇ ਤੇਰਾਂ ਬੰਦੇ ਲੱਭਦੇ ਨਹੀਂ ਹੈਗੇ ਵੀ ਤੇਰਾਂ ਖੜੇ ਕੌਣ। ਮੈਨੂੰ ਤਾਂ ਕੱਲ ਦੱਸਿਆ ਇੱਕ ਬੰਦੇ ਨੇ, ਮੁੰਡਾ ਦੋਸਤ ਹੈ, ਕਹਿੰਦਾ ਜੀ ਸਾਡੇ ਪਿੰਡ ਦਾ ਇੱਕ ਜਥੇਦਾਰ ਹੈ ਅਕਾਲੀ ਦਲ ਦਾ, ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਾ ਕੇ ਆਉਂਦਾ ਟਿਕਟ ਬਾਰੇ। ਮੈਂ ਕਿਹਾ ਅੱਛਾ। ਕਹਿੰਦਾ ਹਾਂ ਗੁਰਦੁਆਰਾ ਸਾਹਿਬ ਜਾਂਦਾ, ਰੋਜ਼ ਸਵੇਰੇ ਅਰਦਾਸ ਕਰਾਉਂਦਾ ਟਿਕਟ ਬਾਰੇ। ਮੈਂ ਕਿਹਾ ਵੀ ਵੀ ਇਹ ਅਰਦਾਸ ਕਰਾਉਂਦਾ ਵੀ ਮੈਨੂੰ ਟਿਕਟ ਮਿਲ ਜੇ ਅਕਾਲੀ ਦਲ ਦੀ? ਕਹਿੰਦਾ ਨਾ ਨਾ ਉਲਟਾ, ਕਹਿੰਦਾ ਇਹ ਅਰਦਾਸ ਕਰਾਉਂਦਾ ਵੀ ਕਿਤੇ ਟਿਕਟ ਨਾ ਮਿਲ ਜੇ ਮੈਨੂੰ, ਮੈਂ ਲੋਕਾਂ ਤੋਂ ਕਿਉਂ ਛਿੱਤਰ ਖਾਊਂਗਾ, ਮੈਂ ਕਿਹੜੇ ਮੂੰਹ ਨਾਲ ਲੋਕਾਂ ਕੋਲ ਜਾਊਂਗਾ, ਮੈਂ ਬੇਅਦਬੀਆਂ ਦਾ ਜਵਾਬ ਕੀ ਦੇਊਂਗਾ, ਮੈਂ ਕਿਸਾਨਾਂ ਵਾਲੇ ਕਾਨੂੰਨਾਂ ਵੇਲੇ ਜਦੋਂ ਨਾਲ ਸੀਗੇ ਇਹ, ਮੈਂ ਉਹਦਾ ਜਵਾਬ ਕਿਵੇਂ ਦੇਊਂਗਾ, ਪ੍ਰਮਾਤਮਾ ਬਚਾਈ ਰੱਖੇ ਇਹਨਾਂ ਟਿਕਟ ਤੋਂ। ਆਹ ਹਾਲਤ ਹੋਈ ਪਈ ਹੈ ਨਾ। ਜਥੇਦਾਰਾਂ ਨੇ ਕੁੰਡੇ ਬੰਦ ਕਰ ਲਏ, ਥੱਲੇ ਜਿਹੜੀ ਬਿਲਡ ਹੁੰਦੀ ਹੈ ਨਾ ਤਖਤਿਆਂ ਦੇ, ਉਹ 'ਚ ਵੀ ਚੁੰਨੀਆਂ ਚਾਨੀਆਂ ਜਿਹੀਆਂ ਪੋਚੇ ਫਸਾਤੇ ਕਿ ਟਿਕਟ ਥੱਲੋਂ ਦੀ ਨਾ ਕਰ ਜਾਣ ਅੰਦਰ ਨੂੰ, ਐ ਸਿਆਪਾ ਪੈ ਜੇ ਕਿਤੇ, ਲੋਕਾਂ ਕੋਲ ਕਿਵੇਂ ਜਾਵਾਂਗੇ। ਸੋ ਆਹ ਹਾਲਤ ਹੈ ਇਹਨਾਂ ਦੀ। ਸੋ ਵੀਰੋ, ਜੇ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਆਪਣੇ ਵਰਗੀ ਹੈ, ਆਪਣੇ ਵਰਗਿਆਂ ਦੀ ਹੋਈ ਹੈ, ਦੋ ਸਾਲਾਂ ਬਾਅਦ, ਸਵਾ ਦੋ ਸਾਲਾਂ ਬਾਅਦ ਇੱਥੇ ਖੜੇ ਹਾਂ ਐਸੇ ਸਟੇਜ ਤੋਂ ਹੀ, ਅੱਜ ਵੀ ਉਹੀ ਆ, ਅੱਜ ਵੀ ਸ਼ਹੀਦ ਆਜ਼ਮ ਤੋਂ ਲੰਘਦੇ ਵੜਦੇ ਆਸ਼ੀਰਵਾਦ ਲੈ ਕੇ ਜਾਂਦੇ ਆ, ਅੱਜ ਵੀ ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਨੂੰ ਘਰ ਘਰ ਪਹੁੰਚਾਉਣ ਵਾਸਤੇ ਲੱਗੇ ਹੋਏ ਆ। ਤਾਂ ਇੱਕ ਵਾਰੀ ਜ਼ੋਰਦਾਰ ਦੋ ਨਾਅਰੇ ਲਾਇਓ। ਇਹ ਨਾਅਰੇ ਚੰਡੀਗੜ੍ਹ ਤਾਂ ਕੋਈ ਹੈ ਨਹੀਂ ਹੁਣ, ਕਿਉਂਕਿ ਬੀਜੇਪੀ ਚਲੇ ਗਏ ਸਾਰੇ, ਉਹ ਦਿੱਲੀ ਨੇ, ਤੇ ਕਾਂਗਰਸ ਵਾਲੇ ਵੀ ਚੰਡੀਗੜ੍ਹ ਹੈ ਨਹੀਂ, ਉਹਨਾਂ ਦਾ ਇਹ ਨਹੀਂ ਪਤਾ ਕਿੱਥੇ ਨੇ, ਚਾਰ ਇੱਧਰ ਨੇ, ਚਾਰ ਉੱਧਰ ਨੇ। ਪਰ ਇਹ ਨਾਅਰੇ ਜਿਹੜੇ ਨੇ ਸ਼ਹੀਦ ਆਜ਼ਮ ਹੋਰਾਂ ਦੀ ਆਤਮਾ ਨੂੰ ਸਕੂਨ ਦੇਣ। ਹਜੇ ਤਾਂ ਦੋ ਸਾਲ ਹੀ ਹੋਏ ਨੇ, ਹਜੇ ਤਾਂ ਦੋ ਸਾਲ ਹੀ ਹੋਏ ਨੇ, ਹਜੇ ਤਾਂ ਨੰਬਰਿੰਗ ਚੱਲ ਰਹੀ ਹੈ, ਨੰਬਰਿੰਗ। ਫਿਲਮ ਤਾਂ ਸ਼ੁਰੂ ਹੋਊਗੀ ਹਜੇ। ਇਸੇ ਕਰਕੇ ਤਾਂ ਡਰੇ ਫਿਰਦੇ ਨੇ ਇਹ ਵੀ ਯਾਰ ਬੜਾ ਪੰਗਾ ਪੈ ਗਿਆ। ਪਹਿਲਾਂ ਇਹਨਾਂ ਨੂੰ ਉਮੀਦ ਸੀ ਛੇ ਮਹੀਨੇ ਨਹੀਂ ਚੱਲਣੇ, ਫਿਰ ਕਹਿੰਦੇ ਸਾਲ ਤਾਂ ਨਹੀਂ ਕੱਟ ਸਕਦੇ, ਫਿਰ ਕਹਿੰਦੇ ਬਿਜਲੀ ਫ੍ਰੀ ਨਹੀਂ ਕਰ ਸਕਦੇ, ਫਿਰ ਕਹਿੰਦੇ ਕਰ ਤਾਂ ਦਿੱਤੀ ਪਰ ਜ਼ਿਆਦਾ ਦੇਰ ਚੱਲਣੀ ਨਹੀਂ, ਫਿਰ ਕਹਿੰਦੇ ਨੌਕਰੀਆਂ ਨਹੀਂ ਦਿੱਤੀਆਂ ਜਾਣੀਆਂ।
ਹੁਣ ਕਹਿੰਦੇ ਬਸ ਕੇਜਰੀਵਾਲ ਅੰਦਰ ਹੋ ਗਿਆ, ਪਾਰਟੀ ਟੁੱਟ ਜੂ। ਅੱਗੇ ਕਹਿਣਗੇ ਚਾਰ ਸਾਲ ਨਹੀਂ ਕੱਟ ਸਕਦੇ, ਫਿਰ ਅੱਗੇ ਪੰਜ, ਫਿਰ ਕਹਿਣਗੇ ਸਤਾਈ ਨਹੀਂ ਜਿੱਤ ਸਕਦੇ। ਸਤਾਈ ਤੋਂ ਬਾਅਦ ਜਵਾਬ ਹੋਊ ਠੀਕ ਹੈ ਜਿੱਤ ਗਏ ਪਰ ਬੱਤੀ ਖਤਰੇ 'ਚ ਹੈ। ਇਹ ਹੀ ਚਲੀ ਜਾਣਗੇ ਤਾਂ ਹੀ ਐਂ ਐਂ ਤੁਰੇ ਫਿਰਨਗੇ। ਤਾਂ ਆਪਦੇ ਤੇਰਾਂ ਬੰਦੇ ਲੱਭਦੇ ਨਹੀਂ ਹੈਗੇ ਵੀ ਤੇਰਾਂ ਖੜੇ ਕੌਣ। ਮੈਨੂੰ ਤਾਂ ਕੱਲ ਦੱਸਿਆ ਇੱਕ ਬੰਦੇ ਨੇ, ਮੁੰਡਾ ਦੋਸਤ ਹੈ, ਕਹਿੰਦਾ ਜੀ ਸਾਡੇ ਪਿੰਡ ਦਾ ਇੱਕ ਜਥੇਦਾਰ ਹੈ ਅਕਾਲੀ ਦਲ ਦਾ, ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਾ ਕੇ ਆਉਂਦਾ ਟਿਕਟ ਬਾਰੇ। ਮੈਂ ਕਿਹਾ ਅੱਛਾ। ਕਹਿੰਦਾ ਹਾਂ ਗੁਰਦੁਆਰਾ ਸਾਹਿਬ ਜਾਂਦਾ, ਰੋਜ਼ ਸਵੇਰੇ ਅਰਦਾਸ ਕਰਾਉਂਦਾ ਟਿਕਟ ਬਾਰੇ। ਮੈਂ ਕਿਹਾ ਵੀ ਵੀ ਇਹ ਅਰਦਾਸ ਕਰਾਉਂਦਾ ਵੀ ਮੈਨੂੰ ਟਿਕਟ ਮਿਲ ਜੇ ਅਕਾਲੀ ਦਲ ਦੀ। ਕਹਿੰਦਾ ਨਾ ਨਾ ਉਲਟਾ, ਕਹਿੰਦਾ ਇਹ ਅਰਦਾਸ ਕਰਾਉਂਦਾ ਵੀ ਕਿਤੇ ਟਿਕਟ ਨਾ ਮਿਲ ਜੇ ਮੈਨੂੰ, ਮੈਂ ਲੋਕਾਂ ਤੋਂ ਕਿਉਂ ਛਿੱਤਰ ਖਾਊਂਗਾ, ਮੈਂ ਕਿਹੜੇ ਮੂੰਹ ਨਾਲ ਲੋਕਾਂ ਕੋਲ ਜਾਊਂਗਾ, ਮੈਂ ਬੇਅਦਬੀਆਂ ਦਾ ਜਵਾਬ ਕੀ ਦੇਊਂਗਾ, ਮੈਂ ਕਿਸਾਨਾਂ ਵਾਲੇ ਕਾਨੂੰਨਾਂ ਵੇਲੇ ਜਦੋਂ ਨਾਲ ਸੀਗੇ ਇਹ, ਮੈਂ ਉਹਦਾ ਜਵਾਬ ਕਿਵੇਂ ਦੇਊਂਗਾ, ਪ੍ਰਮਾਤਮਾ ਬਚਾਈ ਰੱਖੇ ਇਹਨਾਂ ਟਿਕਟ ਤੋਂ। ਆਹ ਹਾਲਤ ਹੋਈ ਪਈ ਹੈ ਨਾ। ਜਥੇਦਾਰਾਂ ਨੇ ਕੁੰਡੇ ਬੰਦ ਕਰ ਲਏ, ਥੱਲੇ ਜਿਹੜੀ ਬਿਲਡ ਹੁੰਦੀ ਹੈ ਨਾ ਤਖਤਿਆਂ ਦੇ, ਉਹ 'ਚ ਵੀ ਚੁੰਨੀਆਂ ਚਾਨੀਆਂ ਜਿਹੀਆਂ ਪੋਚੇ ਫਸਾਤੇ ਕਿ ਟਿਕਟ ਥੱਲੋਂ ਦੀ ਨਾ ਕਰ ਜਾਣ ਅੰਦਰ ਨੂੰ, ਐ ਸਿਆਪਾ ਪੈ ਜੇ ਕਿਤੇ, ਲੋਕਾਂ ਕੋਲ ਕਿਵੇਂ ਜਾਵਾਂਗੇ। ਸੋ ਆਹ ਹਾਲਤ ਹੈ ਇਹਨਾਂ ਦੀ। ਸੋ ਵੀਰੋ, ਜੇ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਆਪਣੇ ਵਰਗੀ ਹੈ, ਆਪਣੇ ਵਰਗਿਆਂ ਦੀ ਹੋਈ ਹੈ, ਦੋ ਸਾਲਾਂ ਬਾਅਦ, ਸਵਾ ਦੋ ਸਾਲਾਂ ਬਾਅਦ ਇੱਥੇ ਖੜੇ ਹਾਂ ਐਸੇ ਸਟੇਜ ਤੋਂ ਹੀ, ਅੱਜ ਵੀ ਉਹੀ ਆ, ਅੱਜ ਵੀ ਸ਼ਹੀਦ ਆਜ਼ਮ ਤੋਂ ਲੰਘਦੇ ਵੜਦੇ ਆਸ਼ੀਰਵਾਦ ਲੈ ਕੇ ਜਾਂਦੇ ਆ, ਅੱਜ ਵੀ ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਨੂੰ ਘਰ ਘਰ ਪਹੁੰਚਾਉਣ ਵਾਸਤੇ ਲੱਗੇ ਹੋਏ ਆ। ਤਾਂ ਇੱਕ ਵਾਰੀ ਜ਼ੋਰਦਾਰ ਦੋ ਨਾਅਰੇ ਲਾਇਓ। ਇਹ ਨਾਅਰੇ ਚੰਡੀਗੜ੍ਹ ਤਾਂ ਕੋਈ ਹੈ ਨਹੀਂ ਹੁਣ, ਕਿਉਂਕਿ ਬੀਜੇਪੀ ਚਲੇ ਗਏ ਸਾਰੇ, ਉਹ ਦਿੱਲੀ ਨੇ, ਤੇ ਕਾਂਗਰਸ ਵਾਲੇ ਵੀ ਚੰਡੀਗੜ੍ਹ ਹੈ ਨਹੀਂ, ਉਹਨਾਂ ਦਾ ਇਹ ਨਹੀਂ ਪਤਾ ਕਿੱਥੇ ਨੇ, ਚਾਰ ਇੱਧਰ ਨੇ, ਚਾਰ ਉੱਧਰ ਨੇ। ਪਰ ਇਹ ਨਾਅਰੇ ਜਿਹੜੇ ਨੇ ਸ਼ਹੀਦ ਆਜ਼ਮ ਹੋਰਾਂ ਦੀ ਆਤਮਾ ਨੂੰ ਸਕੂਨ ਦੇਣ।